Hello guys, welcome to my new video. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਪਤਾ ਨਹੀਂ ਕੀ ਹੋ ਰਿਹਾ, ਮੇਰੀ ਤਬੀਅਤ ਜਿਹੀ ਥੋੜੀ ਠੀਕ ਨਹੀਂ ਲੱਗ ਰਹੀ। ਗਾਇਸ ਯਾਰ, ਪਲੀਜ਼ ਸਪੋਰਟ ਕਰੋ ਸਾਡੀ ਵੀਡੀਓ ਨੂੰ, ਪਲੀਜ਼ ਯਾਰ, ਨਹੀਂ ਤਾਂ ਸਾਡਾ ਤਾਂ ਬੁਰਾ ਹਾਲ ਹੋ ਜਾਣਾ ਵਾ ਬਈ, ਬਹੁਤ ਜ਼ਿਆਦਾ। ਕਿਉਂਕਿ ਦੇਖੋ, ਹੁਣ ਤਾਂ ਪਿਆਜ਼, ਟਮਾਟਰ ਸਭ ਕੁਛ ਧੀਰੇ ਧੀਰੇ ਖਤਮ ਹੋ ਰਿਹਾ, ਕੰਮ ਕੁਛ ਹੋ ਨਹੀਂ ਰਿਹਾ ਵਾ। ਤੇ ਡੈਡੀ ਦਾ ਵੀ ਕੰਮ ਇੱਦਾਂ ਹੀ ਆ, ਤੁਹਾਨੂੰ ਪਤਾ ਹੀ ਆ, 2 ਦਿਨ ਦਾ ਬੁਰਾ ਹਾਲ ਹੋਇਆ ਪਿਆ। ਤੇ ਅੱਜ ਕੱਲ੍ਹ ਧੁੱਪ ਵੀ 2 ਦਿਨ ਤੋਂ ਸਹੀ ਨਹੀਂ ਨਿਕਲਦੀ, ਪਹਿਲਾਂ ਧੁੱਪ ਨਿਕਲਦੀ ਸੀ, ਧੁੱਪ 'ਚ ਬਹਿ ਜਾਂਦੇ ਸੀ ਜਾਂ ਕੁਛ ਵੀ, ਅੱਜ ਕੱਲ੍ਹ ਧੁੱਪ ਵੀ ਨਹੀਂ ਨਿਕਲਦੀ। ਤਾਂ ਗਾਇਸ, ਪਲੀਜ਼ ਜਲਦੀ ਜਲਦੀ ਸਪੋਰਟ ਕਰੋ ਸਾਨੂੰ, ਨਹੀਂ ਤਾਂ ਬਹੁਤ ਔਖਾ ਹੋ ਜਾਣਾ ਸਾਡਾ, ਬਹੁਤ ਜ਼ਿਆਦਾ। ਤੇ ਆ ਦੇਖੋ, ਆ ਮੇਰਾ ਮੂੰਹ ਪੱਕਿਆ ਪਿਆ ਸਾਰਾ, ਆਹ ਦੇਖੋ, ਛਾਲੇ ਹੋਏ ਪਏ ਬਹੁਤ ਜ਼ਿਆਦਾ, ਦਰਦ ਇੰਨੀ ਹੁੰਦੀ, ਰੋਟੀ ਵੀ ਨਹੀਂ ਖਾਈ ਜਾਂਦੀ। ਦਵਾਈ ਲੈ ਕੇ ਆ ਤਾਂ ਜਾਵਾਂ, ਪਰ ਹਲੇ ਹੱਥ 'ਚ ਪੈਸੇ ਨਹੀਂ ਹੈਗੇ, ਤਾਂ ਮੇਰੇ ਹਸਬੈਂਡ ਨੂੰ ਐਡਵਾਂਸ ਮਿਲੂਗਾ 1-2 ਨੂੰ, ਫਿਰ ਉਦੋਂ ਲੈ ਕੇ ਆਵਾਂਗੇ ਆਪਾਂ ਐਡਵਾਂਸ। ਫਿਰ ਦੇਖ, ਐਡਵਾਂਸ ਲੈ ਕੇ ਆ, ਫਿਰ ਦਵਾਈ ਲੈ ਕੇ ਆਵਾਂਗੇ। ਇਹ ਕੱਲ੍ਹ ਜਾਂ ਪਰਸੋਂ ਮਿਲੂਗਾ, ਕਿਉਂਕਿ ਮੇਰੇ ਛਾਲੇ ਕਈ ਦਿਨਾਂ ਦੇ ਹੋਏ, ਬੋਲਦੇ ਵੀ ਨਹੀਂ ਬਣਦਾ ਮੇਰੇ ਤੋਂ, ਬਹੁਤ ਔਖਾ ਹੋਇਆ ਪਿਆ। ਤੇ ਗਾਇਸ, ਪਤਾ ਨਹੀਂ ਸਾਲ ਚੜ੍ਹਿਆ ਹੀ ਕਿੱਦਾਂ ਦਾ ਆਇਆ, ਅਜੀਬ ਹੀ ਸਿਆਲ ਚੜ੍ਹਿਆ ਵਾ, ਸਹੀ ਨਹੀਂ ਹੈਗਾ। ਕਿਤੇ ਕਿਤੇ ਬਿਮਾਰੀਆਂ, ਕਿਤੇ ਕੁਛ, ਕਿਤੇ ਕੁਛ, ਇੰਨਾ ਕੁਛ ਹੋ ਰਿਹਾ ਸਿਆਲ 'ਚ। ਇੰਨਾ ਮਤਲਬ ਬਹੁਤ, ਪਤਾ ਨਹੀਂ ਸਹੀ ਨਹੀਂ ਚੜ੍ਹਿਆ, ਪਰ ਇਹ ਸਿਆਲ ਇੰਨਾ ਮੈਨੂੰ ਪਤਾ ਹੈ। ਸਾਡੇ ਲਈ ਤਾਂ ਬਿਲਕੁਲ ਵੀ ਨਹੀਂ। ਮੰਮੀ ਬਿਮਾਰ ਰਹੀ ਪਿੱਛੇ, ਕੰਮ ਨਹੀਂ ਹੋ ਰਿਹਾ। ਔਰ ਉਸ ਤੋਂ ਪਹਿਲਾਂ ਸਾਡੇ ਉੱਥੇ ਜਿੱਥੇ ਮੰਮੀ ਰਹਿੰਦੇ, ਉੱਥੇ ਵੀ ਪਤਾ ਨਹੀਂ ਕੋਈ ਬਿਮਾਰ ਪੈ ਗਏ ਸੀ, ਜਿੱਥੇ ਮਕਾਨ ਮਾਲਿਕ ਸੀ। ਬਹੁਤ ਔਖਾ ਹੋਇਆ ਪਿਆ, ਬਹੁਤ ਜ਼ਿਆਦਾ। ਤੇ ਗਾਇਸ, ਪਲੀਜ਼ ਸਪੋਰਟ ਕਰਿਆ ਕਰੋ, ਤਾਂ ਕਿ ਸਾਡਾ ਕੁਛ ਬਣ ਜੇ, ਤਾਂ ਅਸੀਂ ਆਪਣੇ ਲਈ ਤੇ ਦੂਜਿਆਂ ਲਈ ਵੀ ਕੁਛ ਨਾ ਕੁਛ ਕਰੀਏ। ਇੰਨਾ ਤਾਂ ਸਪੋਰਟ ਤੁਸੀਂ ਕਰ ਹੀ ਸਕਦੇ ਹੋ ਨਾ। ਬਾਕੀ ਜਿਹੜੇ ਵਿੱਚ ਵਿਚਾਲੇ ਕਈ ਕਮੈਂਟ ਕਰਦੇ ਵੀ, ਉਹਨਾਂ ਦੀ ਮੈਂ ਗੱਲਾਂ ਤੇ ਧਿਆਨ ਨਹੀਂ ਦਿੰਦੀ। ਜੋ ਮਰਜ਼ੀ ਬੋਲੀ ਜਾਓ, ਜੋ ਮਰਜ਼ੀ ਕਰੀ ਜਾਓ, ਮੇਰਾ ਕੁਛ ਨਹੀਂ ਜਾਂਦਾ। ਕੀ ਕਰੀਏ? ਅੱਜ ਮੇਰੀ ਤਬੀਅਤ ਵੀ, ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ, ਬਹੁਤ ਸਿਰ ਦੁਖ ਰਿਹਾ ਵਾ। ਮੇਰਾ ਦਿਲ ਕਰ ਰਿਹਾ ਮੈਂ ਸੋ ਜਾਵਾਂ ਫਟਾਫਟ ਰੋਟੀ ਬਣਾ ਕੇ। ਮੈਂ ਤਾਂ ਵੀ ਗੋਭੀ ਬਣਾਈ ਸੀ ਅੱਜ, ਗੋਭੀ ਸਸਤੀ ਹੋ ਗਈ ਨਾ, ਗੋਭੀ 10 ਰੁਪਏ ਕਿਲੋ ਮਿਲਦੀ ਪਈ ਸੀ। ਕਿਲੋ ਗੋਭੀ ਲੈ ਕੇ ਤਾਂ ਫਿਰ ਮੈਂ ਗੋਭੀ ਆਲੂ ਬਣਾ ਲਏ ਸੀ। ਜਿਹੜੀ ਚੀਜ਼ ਸਸਤੀ ਹੁੰਦੀ ਉਹ ਬਣਾ ਲੈਂਦੇ, ਹੋਰ ਕੀ ਕਰੀਏ। ਤਾਂ ਬਸ ਉਹੀ ਖਾਵਾਂਗੇ ਅੱਜ। ਉਸ ਤੋਂ ਬਾਅਦ ਗਾਜਰਾਂ ਵੀ ਵਿੱਚ ਜੇ ਸਸਤੇ ਹੋ ਗਏ ਸੀ, ਹੁਣ ਬਹੁਤ ਮਹਿੰਗੇ, 20 ਰੁਪਏ ਕਿਲੋ ਦੱਸਣ ਲੱਗੇ। ਤਾਂ ਅੱਜ ਮੈਂ ਗਾਜਰਾਂ ਲੈਣੀ ਸੀ, ਮੈਂ ਅੱਧਾ ਕਿਲੋ ਹੀ ਲਿੱਤੀ 10 ਰੁਪਏ ਦੀ। ਮੈਂ ਕਿਉਂ ਐਵੇਂ ਉਹ ਕਰੀ ਜਾਣਾ, ਕਿਉਂ? ਤਾਂ ਬਹੁਤ ਔਖਾ ਹੋਇਆ ਪਿਆ। ਆਟਾ ਵੀ ਅੱਜ ਡੈਡੀ ਦੇਖੋ ਕੱਲ੍ਹ ਸੀਗਾ, ਖਤਮ ਹੋ ਗਿਆ ਸੀ, ਅੱਜ ਸਵੇਰੇ ਰੋਟੀ ਬਣਾਈ ਸੀ। ਹੁਣ ਕੱਲ੍ਹ ਦਾ ਇਹ ਹੈ ਕਿ ਕੱਲ੍ਹ ਚਲੋ ਹੋਏ ਕੰਮ ਨਾ ਹੋਏ, ਅੱਜ ਹੋਇਆ ਸੀ। ਅੱਜ ਫਿਰ ਡੈਡੀ 3 ਕਿਲੋ ਆਟਾ ਲੈ ਕੇ ਆਇਆ। 3 ਕਿਲੋ ਆਟਾ ਬਹੁਤ ਕਾਫੀ ਮਹਿੰਗਾ ਆਇਆ, 100 ਕੁਛ ਦਾ ਆਇਆ ਵਾ, ਮੈਨੂੰ ਇੰਨਾ ਨਹੀਂ ਪਤਾ, ਪਰ ਆਇਆ ਮਹਿੰਗਾ ਥੋੜ੍ਹਾ 3 ਕਿਲੋ ਆਟਾ। ਤਾਂ ਹੀ ਕਹਿੰਦੇ ਯਾਰ 3-3 ਕਿਲੋ ਆਟਾ ਇਹ ਘੱਟੋ ਘੱਟ ਇੱਕ 10 ਕਿਲੋ ਦੀ ਬੋਰੀ ਤੋਂ ਲਿਆ ਸਕੀਏ, ਇੰਨੇ ਜੋਗੇ ਤਾਂ ਅਸੀਂ ਹੋ ਜਾਈਏ। ਤਾਂ ਹੀ ਤੁਹਾਨੂੰ ਕਹਿੰਦੇ ਸਪੋਰਟ ਕਰਿਆ ਕਰੋ।
ਬਾਕੀ ਦੇਖੋ, ਲਸਣ ਪਿਆਜ਼ ਵੀ ਬਸ ਐਵੇਂ ਹੀ ਹਾਲ ਬੁਰਾ ਹੈ। ਮਸਾਲੇ ਵੀ ਸਾਰੇ ਮੁੱਕ ਗਏ ਨਾ, ਨਮਕ, ਮਿਰਚ, ਹਲਦੀ ਥੋੜ੍ਹਾ ਥੋੜ੍ਹਾ। ਤੇ ਡੈਡੀ ਮੈਨੂੰ ਕਹਿੰਦੇ ਸੀ ਕਿ ਹਾਂ, ਕੱਲ੍ਹ ਬੂਆ ਕੋਲੋਂ ਦਾਲ ਲੈ ਕੇ ਆਈ ਸੀ, ਕੋਲੀ ਦੇ ਵਿੱਚ ਪਈ ਹੋਈ, ਬਣੀ ਹੋਈ ਤੇ ਫਰਿੱਜ 'ਚ ਪਈ ਹੋਈ। ਤੇ ਡੈਡੀ ਕਹਿੰਦੇ ਮੈਨੂੰ ਉਹ ਦੇ ਦੇ ਖਾਣ ਨੂੰ, ਚਲ ਆਲੂ ਗੋਭੀ ਜੇ ਘੱਟ ਵੱਧ ਪੈਣਗੇ ਤਾਂ ਸਵੇਰੇ ਆਪਣੇ ਹੋ ਜਾਵੇ, ਥੋੜ੍ਹੇ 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 ਜਿਹੇ ਆਲੂ ਗੋਭੀ ਖਾ ਲਾਂਗੇ। ਮੈਂ ਕਿਹਾ ਠੀਕ ਆ, ਹੋਰ ਕੀ ਕਹਿ ਸਕਦੇ ਆ, ਆਪਾਂ ਉਹੀ ਖਾ ਲਾਂਗੇ। ਬਹੁਤ ਔਖਾ ਹੈ। ਤੇ ਅੱਜ ਵੀਰਵਾਰ ਸੀ, ਡੈਡੀ ਲੈ ਕੇ ਆਏ ਸੀ ਚੌਲ, ਥੋੜ੍ਹੇ ਜਿਹੇ ਚੌਲ ਲੈ ਕੇ ਆਏ ਸੀ, ਮਿੱਠੇ ਚੌਲ ਜਿਹੜੇ ਪੀਰ ਬਾਬਾ ਨੂੰ ਚੜ੍ਹਦੇ ਆ, ਉਹ ਚੌਲ ਲੈ ਕੇ ਆਏ ਸੀ ਖਾਣ ਵਾਸਤੇ। ਮੈਂ ਇੱਕ ਦੋ ਚਮਚੇ ਖਾਧੇ, ਫਿਰ ਮੈਂ ਖਾਧੇ ਨਹੀਂ, ਕਿਉਂਕਿ ਮਿੱਠੇ ਮੇਰੇ BP ਵਗੈਰਾ ਲੋ ਹੋ ਜਾਂਦਾ ਨਾ, ਤਾਂ ਕਰਕੇ ਫਿਰ ਮੈਂ ਖਾਧੇ ਨਹੀਂ। ਨਹੀਂ ਤਾਂ ਬਹੁਤ ਔਖਾ ਹੁੰਦਾ। ਮਤਲਬ ਬੋਲਦੇ ਨਹੀਂ ਹੁੰਦਾ, ਇੱਥੇ ਦਰਦ ਹੁੰਦੀ ਆ। ਜਿੰਨਾ ਬੋਲਦੇ ਨਾ, ਉਨੀ ਇੱਥੇ ਦਰਦ ਹੁੰਦੀ ਹੈ। ਛਾਲੇ, ਮੇਰਾ ਮੂੰਹ ਦੇਖ ਲਓ ਕਿੰਨਾ ਪੱਕਿਆ ਪਿਆ, ਇੰਨਾ ਔਖਾ ਹੈ ਮੈਨੂੰ ਬਹੁਤ ਜ਼ਿਆਦਾ। ਤਾਂ ਗਾਇਸ, ਪਲੀਜ਼ ਯਾਰ, ਸਪੋਰਟ ਕਰਿਆ ਕਰੋ, ਕਿਉਂਕਿ ਯਾਰ ਖਾਣ ਜੋਗੇ ਤਾਂ ਆਪਾਂ ਹੋ ਜਾਈਏ, ਬਾਕੀ ਕੁਛ ਹੋਣ ਨਾ ਹੋਣ, ਖਾਣ ਜੋਗੇ ਤਾਂ ਬੰਦਾ ਹੋ ਜਾਏ। ਅਸੀਂ ਪਹਿਲਾਂ ਜਦੋਂ ਛੋਟੇ ਹੁੰਦੇ ਸੀ, ਉਦੋਂ ਵੀ ਇੰਨੀ ਦਿੱਕਤਾਂ ਝੇਲੀਆਂ, ਇੰਨਾ ਕੁਛ ਕੀਤਾ, ਮਤਲਬ ਬਹੁਤ ਬਹੁਤ ਤਕਲੀਫ ਝੇਲੀ ਆ। ਜਦੋਂ ਪੈਦਾ ਹੋਏ ਆ, ਉਦੋਂ ਬਹੁਤ ਜ਼ਿਆਦਾ ਦੁੱਖ ਝੇਲੇ, ਤਕਲੀਫ ਝੇਲੀ, ਸਭ ਕੁਛ ਕੀਤਾ ਵਾ, ਬਹੁਤ ਔਖੇ ਰਹੇ ਆ। ਤਾਂ ਇਸ ਲਈ ਵੀ ਤੁਹਾਨੂੰ ਕਹਿੰਦੇ, ਪਲੀਜ਼ ਸਪੋਰਟ ਕਰਿਆ ਕਰੋ ਤਾਂ ਕਿ ਸਾਡਾ ਕੁਛ ਬਣ ਜਾਏ। ਤਾਂ ਗਾਇਸ, ਮੈਂ ਕੀ ਕਹਾਂ ਤੁਹਾਨੂੰ, ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ। ਪਲੀਜ਼ ਮੇਰੀ ਵੀਡੀਓ ਨੂੰ like, comment, share, channel subscribe ਕਰੇ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।